ਹਾਂਜੀ, ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਮੈਂ ਕਿੱਥੇ ਖੰਡਰਾਂ 'ਚ ਫਿਰਦਾ। ਇਸ ਖੰਡਰ ਨੂੰ ਦੇਖ ਕੇ ਇੱਕ ਸ਼ੇਰ ਯਾਦ ਆ ਗਿਆ ਵੀ "खंडर बता रहे हैं इमारत कितनी बुलंद रही होगी।" ਅੱਜ ਮੈਂ ਖੜਾ ਜੀ ਪਿੰਡ ਰਾਸੂ ਵਾਲਾ। ਆ ਜਿਹੜੀ ਤੁਸੀਂ ਖੰਡਰਨੁਮਾ ਇਮਾਰਤ ਦੇਖ ਰਹੇ ਹੋ, ਇਹ ਕਿਸੇ ਟਾਈਮ ਬੀਕਾਨੇਰ ਰਿਆਸਤ ਦੇ ਮਹਾਰਾਜਾ ਗੰਗਾ ਸਿੰਘ ਦੀ ਕੋਠੀ ਹੋਇਆ ਕਰਦੀ ਸੀ। ਬਹੁਤ ਹੀ ਆਲੀਸ਼ਾਨ ਇਮਾਰਤ ਹੋਇਆ ਕਰਦੀ ਸੀ। ਐਸ ਏਰੀਏ ਦੇ ਸਾਰੇ ਫੈਸਲੇ ਮਹਾਰਾਜਾ ਗੰਗਾ ਸਿੰਘ ਇਸ ਕੋਠੀ 'ਚ ਕਰਿਆ ਕਰਦੇ ਸੀ, ਜਾਂ ਜਦੋਂ ਮਹਾਰਾਜਾ ਗੰਗਾ ਸਿੰਘ ਵਿਜ਼ਿਟ ਕਰਦੇ ਜਾਂ ਪੰਜਾਬ ਜਾਂਦੇ ਜਾਂ ਅੱਗੇ ਜਾਂਦੇ, ਤਾਂ ਰਸਤੇ 'ਚ ਇੱਥੇ ਰੁਕਿਆ ਕਰਦੇ ਸੀ। ਅੱਜ ਇਹ ਇਮਾਰਤ ਦਾ ਹਾਲ ਦੇਖ ਲਓ ਵੀ ਇਹ ਜਮਾ ਖੰਡਰ ਹੋ ਚੁੱਕੀ ਹੈ। ਇਹ ਸਾਡੀ ਕਮੀ ਮੰਨ ਲਓ ਜਾਂ ਪੁਰਾਤੱਤਵ ਵਿਭਾਗ ਵਾਲਿਆਂ ਦੀ ਕਮੀ ਮੰਨ ਲਓ ਜਾਂ ਟਾਈਮ ਦੀ ਕਮੀ ਮੰਨ ਲਓ ਵੀ ਆਪਾਂ ਇਹਦੀ ਸਾਰ ਸੰਭਾਲ ਨਹੀਂ ਰੱਖ ਸਕੇ। ਤੁਸੀਂ ਅੱਜ ਇਸ ਇਮਾਰਤ ਦਾ ਹਾਲ ਦੇਖ ਲਓ। ਕਿਸੇ ਟਾਈਮ ਇਹ ਇੰਨੀ ਬੁਲੰਦ ਇਮਾਰਤ ਹੋਊਗੀ ਕਿ ਲੋਕ ਡਰਦੇ ਇਹਦੇ ਹੱਥ ਵੀ ਨਹੀਂ ਲਾਉਂਦੇ ਹੋਣੇ, ਜਾਂ ਲੋਕ ਡਰਦੇ ਇੱਥੇ ਆਉਂਦੇ ਵੀ ਨਹੀਂ ਹੋਣਗੇ, ਤੇ ਅੱਜ ਜੋ ਖੰਡਰ ਹੋ ਚੁੱਕੀ ਹੈ। ਆਪਾਂ ਨੂੰ ਇਸ ਤੋਂ ਇੱਕ ਸਿੱਖ ਹੋਰ ਮਿਲਦੀ ਹੈ ਵੀ ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਮਾਣ ਨਹੀਂ ਕਰਨਾ ਚਾਹੀਦਾ। ਇੱਕ ਮੇਰੇ ਸ਼ੇਰ ਹੋਰ ਯਾਦ ਆ ਗਿਆ, ਰਾਣੀ ਤੱਤ ਕਿਤਾਬ 'ਚ ਹਰਮਨ ਦਾ ਲਿਖਿਆ ਹੋਇਆ ਵੀ ਜੋ ਕੁਝ ਵੀ ਹੈ ਹੁੰਦਾ, ਹੁੰਦਾ ਪੂਰੇ ਵਕਤਾਂ ਤੇ, ਇੱਕ ਦਿਨ ਜਾਲੇ ਲੱਗ ਜਾਂਦੇ ਆ ਉੱਚਿਆਂ ਤਖਤਾਂ ਤੇ। ਆਹ ਦੇਖ ਲਓ, ਕਿਸੇ ਟਾਈਮ ਕਿੰਨੀ ਚੜ੍ਹਾਈ ਹੋਣੀ ਹੈ ਤੇ ਅੱਜ ਖੰਡਰ ਬਣ ਗਈ ਇਮਾਰਤ। ਧੰਨਵਾਦ ਜੀ।